ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ ਇਟਲੀ ਦੀਆਂ, ਜਿੱਥੇ footbaal ਦਾ ਇੱਕ ਚੰਗਾ ਭਲਾ match ਚੱਲ ਰਿਹਾ ਸੀ। ਵਿਆਗਰਾਂਦੇ ਦੇ ਵੱਲੋਂ footbaal ਦੇ ਨਾਮੀ ਪਲੇਅਰ ਇਗਨਾਜ਼ੀਓ ਬਾਰਬਾਗਲੋ ਖੇਡ ਰਹੇ ਸਨ ਤੇ ਅਚਾਨਕ ਇੱਕ helicoptor ਮੈਦਾਨ 'ਚ ਉਤਰਦਾ ਹੈ। ਹਰ ਪਾਸੇ ਧੂੜ ਮਿੱਟੀ ਉੱਡਣ ਲੱਗ ਜਾਂਦੀ ਹੈ। match ਰੁਕ ਜਾਂਦਾ ਹੈ ਤੇ ਖਿਡਾਰੀ ਧੂੜ ਤੋਂ ਬਚਣ ਦੀ ਕੋਸ਼ਿਸ਼ ਕਰਦੇ ਭੱਜਣ ਲੱਗਦੇ ਨੇ। ਦਰਸ਼ਕ ਹੈਰਾਨ ਹੋ ਜਾਂਦੇ ਨੇ। helicoptor 'ਚੋਂ ਤਿੰਨ ਨਕਾਬਪੋਸ਼ ਉਤਰਦੇ ਨੇ, ਜਿਨ੍ਹਾਂ ਦੇ ਹੱਥਾਂ 'ਚ ਬੰਦੂਕਾਂ ਹੁੰਦੀਆਂ, ਤੇ ਇੱਕ ਖਿਡਾਰੀ ਦੇ ਕੋਲ ਪਹੁੰਚ ਕੇ ਉਸ ਨੂੰ ਖਿੱਚਦੇ ਹੋਏ helicoptor 'ਚ ਆਪਣੇ ਨਾਲ ਲੈ ਜਾਂਦੇ ਨੇ। ਉਹ ਖਿਡਾਰੀ ਸੀ ਇਗਨਾਜ਼ੀਓ ਬਾਰਬਾਗਲੋ। ਤੇ ਇਸ ਤੋਂ ਬਾਅਦ ਉਹ helicoptor ਉੱਥੋਂ ਉੱਡ ਜਾਂਦਾ ਹੈ। ਦਰਸ਼ਕ ਦੇਖਦੇ ਰਹਿ ਜਾਂਦੇ ਨੇ। ਹੁਣ ਕਲਪਨਾ ਕਰੋ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ ਕੋਈ match ਦੇਖ ਰਹੇ ਹੋ ਤੇ ਉਸ match 'ਚ ਅਜਿਹਾ ਹੋਵੇ ਤੇ ਤੁਹਾਡਾ ਹਾਲ ਕੀ ਹੋਵੇਗਾ? ਤੁਸੀਂ ਕਿੰਨੇ ਫਿਕਰਮੰਦ ਹੋਵੋਗੇ ਆਪਣੀ ਸੁਰੱਖਿਆ ਨੂੰ ਲੈ ਕੇ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਸਭ ਜੋ ਤੁਸੀਂ ਹੁਣੇ ਦੇਖਿਆ, ਇਹ ਸਭ ਕੁਝ ਪਲਾਨ ਸੀ, ਜਿੱਥੇ ਇਗਨਾਜ਼ੀਓ ਬਾਰਬਾਗਲੋ ਨੇ ਖੁਦ ਆਪਣੀ ਇਹ ਅਪਹਰਨ ਦੀ ਸਾਜ਼ਿਸ਼ ਰਚੀ ਆਪਣੇ ਆਖਰੀ match ਨੂੰ ਯਾਦਗਾਰ ਬਣਾਉਣ ਲਈ। ਵਾਹ ਜੀ ਵਾਹ! ਇਸ ਦਾ ਖੁਲਾਸਾ ਇਗਨਾਜ਼ੀਓ ਨੇ ਬਾਅਦ 'ਚ ਕੀਤਾ, ਜਿਸ ਤੋਂ ਬਾਅਦ ਕਈ ਦਰਸ਼ਕ ਹੈਰਾਨ ਹੋਏ ਤੇ ਕਈ ਨਾਰਾਜ਼ ਵੀ। Bureau report, Daily Post.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।